ਕਹਿੰਦਾ ਕੁੱਤਾ ਪਾਗਲ ਹੋਇਆ ਪਿਆ, ਸਭ ਨੂੰ ਵੱਢਦੇ ਪਏ हैं।
अच्छा, कितने बच्चे काट गए यहाँ पे?
कितने जने हॉस्पिटल चले गए हैं।
अच्छा, तो इतना खौफ है मोहल्ले में?
ਬਹੁਤ ਜ਼ਿਆਦਾ ਨਾ। ਕੁੱਤੇ ਦੇ ਮੂੰਹ ਤੇ ਖੂਨ ਲੱਗਿਆ ਹੋਇਆ ਤੇ ਸਾਡੇ ਗੇਟ ਤੇ ਲੰਘੇ। ਅਸੀਂ ਸੋਟਾ ਲੈ ਕੇ, ਬੱਚਾ ਬਿਮਾਰ ਹੈ ਤਾਂ ਨਿਕਲੇ, ਸਾਰੇ ਮਨਾ ਕਰਦੇ, ਤੁਸੀਂ ਨਾ ਨਿਕਲੋ, ਨਾ ਨਿਕਲੋ।
ਨਾ ਨਿਕਲੋ।
ਬੱਚਾ ਬਿਮਾਰ ਕਰਕੇ ਜਾਣਾ ਪੜਦਾ ਹੈ ਡਾਕਟਰ ਕੋਲ।
ਤੇ ਸੋਟੇ ਹੱਥ 'ਚ, ਡਾਂਗਾਂ ਹੱਥ 'ਚ?
मैं रास्ते में अपने बचाव के लिए, बच्चे दो बीमार है, उसलिए जा रही हूँ डॉक्टर को।
ਆਪਣੇ ਬਚਾਅ ਲਈ ਹੈ? ਠੀਕ ਹੈ।
ਅੱਜ ਸਵੇਰ ਦਾ ਮੁਹੱਲੇ ਦੇ ਵਿੱਚ ਬੜਾ ਦਹਿਸ਼ਤ ਦਾ ਮਾਹੌਲ ਬਣਿਆ ਹੈ। ਇੱਕ ਕੁੱਤੀ ਹੈ ਜਿਹੜੀ ਹਲਕੀ ਹੋਈ ਹੈ ਔਰ ਪਾਗਲ ਹੋ ਚੁੱਕੀ ਹੈ। ਸਵੇਰ ਦੇ ਬੱਚਿਆਂ ਨੂੰ ਵੱਢ ਚੁੱਕੀ ਹੈ, ਜਨਾਨੀਆਂ ਨੂੰ ਵੱਢ ਚੁੱਕੀ ਹੈ। ਇੱਕ ਲੇਡੀ ਵਿਚਾਰੀ ਦੀਪ ਹਸਪਤਾਲ ਦੇ ਵਿੱਚ ਭਰਤੀ ਹੈ, ਉਹਦੇ ਕਹਿੰਦੇ ਸਰਜਰੀ ਹੋਣੀ ਹੈ, ਪੂਰਾ ਜਬਾੜੇ ਤੋਂ ਮਾਸ ਲਾਹ ਲਿਆ। ਅਸੀਂ ਸੋਨੂੰ ਕੌਂਸਲਰ ਜੀ ਨੂੰ ਵੀ ਫੋਨ ਕੀਤਾ, ਟੀਮਾਂ ਆ ਰਹੀਆਂ, ਪਰ ਇੱਕ ਜਿਹੜੇ ਐਨਜੀਓ ਵਾਲੇ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ, ਉਹਨਾਂ ਨੂੰ ਸੋਚਣਾ ਚਾਹੀਦਾ। ਇੱਕ ਛੋਟਾ ਜਿਹਾ ਬੱਚਾ ਦੇਖੋ, ਉਹਦਾ ਕਿੰਨਾ ਬੁਰਾ ਹਾਲ ਕੀਤਾ ਹੈ। ਸਰਕਾਰ ਨੂੰ ਇਹਦੇ ਲਈ ਕੁਝ ਕਰਨਾ ਚਾਹੀਦਾ ਹੈ। ਅਸੀਂ ਕੌਂਸਲਰ ਸਾਹਿਬ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਚੀਜ਼ਾਂ ਦਾ ਕੋਈ ਪੱਕਾ ਹੱਲ ਕੀਤਾ ਜਾਵੇ।
ਆਪਣੇ ਅਵਾਰਾ ਕੁੱਤਿਆਂ ਦਾ ਬਹੁਤ ਜ਼ਿਆਦਾ ਖੌਫ ਹੈ। 30-35 ਬੱਚਿਆਂ ਨੂੰ, ਬੰਦਿਆਂ ਨੂੰ ਟੋਟਲ ਵੱਢ ਲਿਆ ਵਾ। ਕਿਸੇ ਦੇ ਗੱਲ੍ਹ ਤੇ ਨਿਸ਼ਾਨ ਲੱਗ ਗਏ, ਮੂੰਹ ਪਾੜ ਕੇ ਲੈ ਗਿਆ, ਕਿਸੇ ਦਾ ਲੱਤਾਂ ਪਾੜ ਦੀਆਂ, ਬੁਰਕੇ ਵੱਢ ਲਏ ਉਹਨਾਂ ਨੇ। ਬਹੁਤ ਮਤਲਬ ਕਿ ਆਤੰਕ ਫੈਲਿਆ ਹੋਇਆ ਕੁੱਤਿਆਂ ਦਾ। ਲੋਕ ਡਰਦੇ, ਬੱਚੇ ਘਰਾਂ ਚੋਂ ਨਹੀਂ ਨਿਕਲਦੇ। ਇਸ ਕਰਕੇ ਪ੍ਰਸ਼ਾਸਨ ਨੂੰ ਇਹ ਕਿਹਾ ਜਾਂਦਾ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ, ਅਵਾਰਾ ਕੁੱਤਿਆਂ ਵੱਲ ਖਾਸ ਤੌਰ ਵੀ। ਬਹੁਤ ਬੁਰਾ ਹਾਲ ਹੈ, ਲੋਕ ਡਰਦੇ, ਰਾਤ ਬਰਾਤ ਸਵੇਰੇ ਸੈਰ ਨੂੰ ਵੀ ਨਹੀਂ ਜਾ ਰਹੇ, ਮਤਲਬ ਇੰਨਾ ਬੁਰਾ ਹਾਲ ਹੈ ਕੁੱਤੇ।
ਜੀ, ਅੱਜ ਸਵੇਰ ਦੀ ਗੱਲ ਹੈ ਜੀ, ਸਾਡੇ ਇਲਾਕੇ ਨਾ ਕੁੱਤੀ ਸੀਗੀ ਜਿਹੜੀ ਸੂਈ ਹੋਈ ਸੀਗੀ ਤੇ ਉਹ ਸਾਨੂੰ ਪਤਾ ਲੱਗਾ ਕਿ ਇੱਦਾਂ ਹਲਕਾਇਆ। ਅੱਜ ਸਵੇਰੇ ਗਾਂਧੀ ਕਲੋਨੀ ਦੇ ਇੱਕ ਬੱਚੇ ਨੂੰ ਉਹਨੇ ਵੱਢ ਲਿਆ। ਜਦੋਂ ਮੇਰੇ ਧਿਆਨ ਦੇ ਵਿੱਚ ਆਇਆ, ਮੈਨੂੰ ਫੋਨ ਕੀਤਾ ਇਲਾਕਾ ਵਾਲਿਆਂ ਨੇ ਕਿ ਕਹਿੰਦੇ ਆਹ ਚੀਜ਼ ਹੋਈ ਆ ਤੇ ਬੱਚੇ ਨੂੰ ਵੱਢਿਆ। ਮੈਂ ਉਸੇ ਟਾਈਮ ਹੀ ਆ ਕੇ ਦੇਖਿਆ। ਈਵਨ ਕਿ ਉਹ ਬੱਚੇ ਨੂੰ ਮੈਂ ਆਪਣੇ ਪਰਿਵਾਰ ਦੇ ਕੋਲ ਲੈ ਕੇ ਗਿਆ ਸੀਗਾ ਤੇ ਉਹਨਾਂ ਨੂੰ ਦੱਸਿਆ ਕਿ ਆਹ ਚੀਜ਼ ਹੋ ਗਈ ਹੈ, ਕਿ ਇਹਨੂੰ ਪਹਿਲਾਂ ਫਸਟ ਆਫ ਆਲ ਜਲਦੀ ਜਲਦੀ ਇਹਨੂੰ ਹਸਪੀਟਲ ਲੈ ਕੇ ਜਾਓ। ਉਹਦੇ ਮਾਪਿਓ ਵਿਚਾਰੇ ਉਹਨੂੰ ਲੈ ਕੇ ਚਲੇ ਗਏ ਕਿ ਮੀਨਵਾਈਲ ਸੀਗਾ, ਮੈਂ ਕੌਂਸਲਰ ਸਾਹਿਬ ਨਾਲ ਗੱਲ ਕੀਤੀ ਸੀ, ਸਾਡੇ ਇਲਾਕੇ ਦੇ ਕੌਂਸਲਰ ਨੇ ਕਪਿਲ ਕੁਮਾਰ ਸੋਨੂ ਜੀ, ਉਹ ਅੱਜ ਦੇ ਦਿਨ ਇੱਥੇ ਹੈ ਨਹੀਂ ਸੀ, ਉਹ ਕਿਤੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਗਏ ਹੋਏ ਨੇ। ਤੇ ਉਹਨਾਂ ਨਾਲ ਫੋਨ ਤੇ ਮੇਰੀ ਗੱਲ ਹੋਈ, ਇਹਨਾਂ ਨਾਲ ਰਾਬਤਾ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਅੱਜ ਆਹ ਮਤਲਬ ਕਿ ਮੰਦਭਾਗੀ ਘਟਨਾ ਹੋ ਗਈ ਹੈ ਕਿ ਬੱਚੇ ਨੂੰ ਵੱਢ ਲਿਆ ਉਸ ਕੁੱਤੀ ਨੇ। ਤੇ ਕੌਂਸਲਰ ਸਾਹਿਬ ਨੇ ਇਮੀਡੀਏਟਲੀ ਲਾਈਨ ਤੇ ਲੈ ਕੇ ਜਿਹੜੇ ਡੌਗ ਕੈਚਰ ਟੀਮ ਹੈਗੀ ਆ ਉਹਨਾਂ ਨੂੰ ਕਿਹਾ ਅਤੇ ਉਹਨਾਂ ਨੇ ਫੌਰੀ ਤੌਰ ਤੇ ਕਾਰਵਾਈ ਕਰਦੇ ਹੋਏ ਆਪਣੀ ਗੱਡੀ ਭੇਜੀ ਤੇ ਉਹ ਜਿਹੜੀ ਹਲਕਾਈ ਹੋਈ ਕੁੱਤੀ ਸੀਗੀ, ਉਹਨੂੰ ਮੈਂ ਖੁਦ ਨਾਲ ਲਾ ਕੇ ਤੋਂ ਫੜ ਕੇ ਅਸੀਂ ਤੇ ਉਹਨਾਂ ਦੇ ਹੈਂਡਓਵਰ ਕਰ ਦਿੱਤਾ।
ਤੇ ਲੱਗਦਾ ਸੋਨੂ ਟੀਮ ਸੀ ਸਾਰੀ?
ਬਿਲਕੁਲ ਜੀ, ਇਹ ਕਪਿਲ ਕੁਮਾਰ ਸੋਨੂ ਦੀ ਟੀਮ ਸੀਗੀ ਜੀ।
ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਤੁਹਾਨੂੰ ਮੈਂ ਐਡ ਕਰਨੀ ਚਾਹੂੰਗਾ ਕਿ ਇਸ ਘਟਨਾ ਦੇ ਪਿੱਛੇ ਜੇ ਕਹੀਏ ਨਾ ਕੋਈ ਕਿ ਜਾਣਬੁੱਝ ਕੇ, ਐਸਾ ਕੁਝ ਨਹੀਂ ਸੀਗਾ। ਇਹ ਕੁਦਰਤੀ ਹੋ ਗਿਆ ਇਦਾਂ ਕਿ ਬੱਚੇ ਨੂੰ ਵੱਢ ਲਿਆ, ਜਿੱਦਾਂ ਹੀ ਸੀਗਾ ਕਿ ਕੁੱਤੀ ਸੂਈ ਹੋਈ ਸੀਗੀ ਤੇ ਉਹਨੇ ਵੱਢ ਲਿਆ। ਪਰ ਅਸੀਂ ਕੌਂਸਲਰ ਸਾਹਿਬ ਕਪਿਲ ਕੁਮਾਰ ਸੋਨੂ ਜੀ ਜਾਂ ਮੈਂ ਜਾਂ ਉਹਨਾਂ ਦੀ ਸਾਰੀ ਟੀਮ ਉਸ ਪਰਿਵਾਰ ਦੇ ਨਾਲ ਹਮਦਰਦੀ ਪੂਰੀ ਜਤਾਉਂਦੇ ਹਾਂ ਕਿ ਠੀਕ ਹੈ ਕਿ ਉਹਨਾਂ ਨੂੰ ਜੇਕਰ ਕੋਈ ਇਲਾਜ ਦੀ ਲੋੜ ਪਏਗੀ ਤਾਂ ਉਹਦੇ ਵਿੱਚ ਕਪਿਲ ਕੁਮਾਰ ਸੋਨੂ ਦੀ ਟੀਮ ਤੇ ਉਹ ਖੁਦ ਨਾਲ ਖੜੇ ਨੇ। ਮੈਨੂੰ ਫੋਨ ਕਰਕੇ ਦੱਸਿਆ ਸੀਗਾ, ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਵਾਪਸ ਆ ਰਿਹਾ ਵਾਂ ਕਿ ਜਿੱਦਾਂ ਵੀ ਹੈ। ਈਵਨ ਕਿ ਅਸੀਂ ਸ਼ਾਮ ਨੂੰ ਉਹਨਾਂ ਦੇ ਘਰ ਜਿਸ ਤਰ੍ਹਾਂ ਹੁੰਦੇ ਨੇ ਕੌਂਸਲਰ ਸਾਹਿਬ, ਉਹਨਾਂ ਨੂੰ ਨਾਲ ਲੈ ਕੇ ਉਹ ਪਰਿਵਾਰ ਦਾ ਹਾਲ ਚਾਲ ਬੱਚੇ ਦਾ ਜਾਣਨ ਵਾਸਤੇ ਅਸੀਂ ਖੁਦ ਜਾਵਾਂਗੇ।